ਹਾਂਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਪਹਿਲਾਂ ਤੁਸੀਂ ਇਹ ਵੀਡੀਓ ਦੇਖਿਓ, ਫਿਰ ਆਪਾਂ ਗੱਲ ਕਰਦੇ ਹਾਂ।
दो हज़ार दस के बाद पैदा हुए लोगों की पीढ़ी को क्या कहा जाता है?
ਹੁਣ ਐਦਾਂ ਦਾ ਸਵਾਲ ਤੁਹਾਡੇ ਤੋਂ ਕੀ ਪੁੱਛ ਸਕਦਾ, ਜਿਵੇਂ ਹੁਣ ਕੇ ਬੀ ਸੀ ਦੇ ਵਿੱਚ ਪੁੱਛਿਆ ਗਿਆ ਵੀ ਤੁਹਾਡੀ ਕਿਹੜੀ ਜਨਰੇਸ਼ਨ ਆ, ਤੁਸੀਂ ਕਿਸ ਜਨਰੇਸ਼ਨ ਦੇ ਵਿੱਚ ਆਉਂਦੇ ਹੋ, ਕਿਉਂਕਿ ਹਰ ਜਨਰੇਸ਼ਨ ਦੀ ਆਪਣੀ ਆਪਣੀ ਇੱਕ ਵੱਖਰੀ ਪਹਿਚਾਣ ਹੁੰਦੀ ਆ। ਸਾਨੂੰ ਪਤਾ ਹੋਣਾ ਚਾਹੀਦਾ ਵੀ ਸਾਡੀ ਕਿਹੜੀ ਜਨਰੇਸ਼ਨ ਆ। ਸਭ ਤੋਂ ਪਹਿਲੀ ਜਿਹੜੀ ਜਨਰੇਸ਼ਨ ਆਉਂਦੀ ਆ, ਉਹ ਆਉਂਦੀ ਆ ਸਾਇਲੈਂਟ ਜਨਰੇਸ਼ਨ ਆ। ਉੱਨੀ ਸੌ ਅਠਾਈ ਤੋਂ ਲੈ ਕੇ ਉੱਨੀ ਸੌ ਪੰਤਾਲੀ ਦੇ ਵਿੱਚ ਜਿਹੜੇ ਪੈਦਾ ਹੋਏ ਨੇ, ਉਹਨੂੰ ਕਹਿੰਦੇ ਨੇ ਸਾਇਲੈਂਟ ਜਨਰੇਸ਼ਨ। ਇਹ ਜਿਹੜੇ ਲੋਕ ਨੇ, ਕਹਿੰਦੇ ਸਖਤ ਤੇ ਤਰਤੀਬਬੰਦ ਪਸੰਦ ਤੇ ਅਨੁਸ਼ਾਸਨ ਦੇ ਵਿੱਚ ਰਹਿਣਾ ਪਸੰਦ ਕਰਦੇ ਸੀ। ਉਸ ਤੋਂ ਬਾਅਦ ਆਉਂਦੀ ਆ ਬੇਬੀ ਬੂਮਰਸ, ਦੂਸਰੇ ਨੰਬਰ ਦੀ। ਬੇਬੀ ਬੂਮਰਸ ਜਿਹੜੀ ਉੱਨੀ ਸੌ ਛਿਆਲੀ ਤੋਂ ਲੈ ਕੇ ਉੱਨੀ ਸੌ ਚੌਂਹਠ ਦੇ ਵਿੱਚ ਜਿਹੜੇ ਪੈਦਾ ਹੋਏ ਨੇ, ਉਹਨੂੰ ਕਿਹਾ ਗਿਆ ਬੇਬੀ ਬੂਮਰਸ ਜਨਰੇਸ਼ਨ। ਇਹ ਕਹਿੰਦੇ ਲੋਕ ਨੇ ਜਿਹੜੇ ਰਵਾਇਤੀ ਮੁੱਲਾਂ ਵਾਲੇ ਲੋਕ ਸੀਗੇ। ਤੀਸਰੇ ਨੰਬਰ ਤੇ ਜਿਹੜੀ ਆਉਂਦੀ ਹੈ ਜਨਰੇਸ਼ਨ ਐਕਸ ਆਉਂਦੀ ਆ। ਐਕਸ ਜਨਰੇਸ਼ਨ ਆ ਜਿਹੜੀ, ਇਹ ਉੱਨੀ ਸੌ ਪੈਂਹਠ ਤੋਂ ਲੈ ਕੇ ਉੱਨੀ ਸੌ ਅੱਸੀ ਦੇ ਵਿੱਚ ਜਿਹੜੇ ਲੋਕ ਪੈਦਾ ਹੋਏ ਨੇ, ਉਹਨੂੰ ਕਿਹਾ ਗਿਆ ਜਨਰੇਸ਼ਨ ਐਕਸ। ਜਿਹੜੀ ਜਨਰੇਸ਼ਨ ਐਕਸ ਆ, ਇਹ ਨਾ ਕਹਿੰਦੇ ਮੀਡੀਆ ਨਾਲ ਪਹਿਲੀ ਪਹਿਚਾਣ ਹੋਈ ਸੀ। ਹੋ ਸਕਦਾ ਉਹ ਟਾਈਮ ਆਪਣਾ ਟੀ ਵੀ ਟੂਵੀ ਆਏ ਹੋਣ ਜਾਂ ਕੈਮਰੇ ਕੂਮਰੇ ਆਏ ਹੋਣ, ਤਾਂ ਕਰਕੇ ਇਹਨਾਂ ਨੂੰ ਕਿਹਾ ਗਿਆ ਵੀ ਮੀਡੀਆ ਨਾਲ ਇਹਦੀ ਪਹਿਲੀ ਪਹਿਚਾਣ ਹੋਈ ਆ। ਤੇ ਤੀ ਆਪਣਾ ਤਿੰਨ ਹੋ ਗਈਆਂ। ਚੌਥੇ ਨੰਬਰ ਤੇ ਜਿਹੜੀ ਜਨਰੇਸ਼ਨ ਆਉਂਦੀ ਆ, ਉਹ ਆਉਂਦੀ ਆ ਵਾਈ Generation. ਵਾਈ ਜਨਰੇਸ਼ਨ ਆ ਜਿਹੜੇ ਉੱਨੀ ਸੌ ਇਕਿਆਸੀ ਤੋਂ ਲੈ ਕੇ ਉੱਨੀ ਸੌ ਛਿਆਨਵੇਂ ਤੱਕ ਜਿਹੜੀ ਜਨਰੇਸ਼ਨ ਬਣਦੀ ਆ, ਉਹਨੂੰ ਕਹਿੰਦੇ ਨੇ ਵਾਈ ਜਨਰੇਸ਼ਨ। ਵਾਈ ਨੂੰ ਮਿਲੀਨਰ ਜਨਰੇਸ਼ਨ ਵੀ ਕਿਹਾ ਗਿਆ ਆ। ਇਹ ਕਹਿੰਦੇ ਇਹ ਆਰਥਿਕ ਅਤੇ ਸਮਾਜਿਕ ਪੱਖੋਂ ਚੇਤਨ ਵਾਲੇ ਲੋਕ ਸੀਗੇ ਜਿਹੜੇ ਜਨਰੇਸ਼ਨ ਵਾਈ ਵਾਲੇ ਸੀ। ਤੇ ਚੌਥੇ ਨੰਬਰ ਦੀ ਜਿਹੜੀ ਜਨਰੇਸ਼ਨ ਆਉਂਦੀ ਆ, ਉਹ ਆਉਂਦੀ ਆ ਜ਼ੈਡ। ਉੱਨੀ ਸੌ ਸਤਾਨਵੇਂ ਤੋਂ ਲੈ ਕੇ ਦੋ ਹਜ਼ਾਰ ਬਾਰਾਂ ਦੇ ਵਿੱਚ ਜਿਹੜੇ ਲੋਕ ਪੈਦਾ ਹੋਏ ਨੇ, ਉਹਨਾਂ ਨੂੰ ਕਿਹਾ ਗਿਆ ਜਨਰੇਸ਼ਨ ਜ਼ੈਡ। ਇਹ ਉਹੀ ਜਨਰੇਸ਼ਨ ਜ਼ੈਡ ਆ ਜਿਹਨੇ ਨੇਪਾਲ ਦੇ ਵਿੱਚ ਤਖਤਾ ਬਦਲਿਆ ਸੀ ਤੇ ਆਪਣਾ ਲੇਹ ਲਦਾਖ ਦੇ ਵਿੱਚ ਬੀਜੇਪੀ ਦੀ ਪੂੰਛ ਚੁਕਾਈ ਸੀ। ਇਹ ਉਹੀ ਜਨਰੇਸ਼ਨ ਆ, ਆਪਣਾ ਜਨਰੇਸ਼ਨ ਜ਼ੈਡ। ਇਹ ਉੱਨੀ ਸੌ ਸਤਾਨਵੇਂ ਤੋਂ ਲੈ ਕੇ ਦੋ ਹਜ਼ਾਰ ਬਾਰਾਂ ਦੇ ਵਿੱਚ ਜਿਹੜੇ ਪੈਦਾ ਹੋਏ ਸੀ, ਉਹਨਾਂ ਨੂੰ ਕਿਹਾ ਗਿਆ ਆ। ਤੇ ਜਿਹੜੀ ਛੇਵੇਂ ਨੰਬਰ ਦੀ ਜਨਰੇਸ਼ਨ ਆ, ਉਹ ਹੈਗੀ ਆ ਅਲਫਾ ਜਨਰੇਸ਼ਨ ਆ। ਦੋ ਹਜ਼ਾਰ ਤੇਰਾਂ ਤੋਂ ਲੈ ਕੇ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜੇ ਪੈਦਾ ਹੋਏ ਨੇ, ਉਹਨਾਂ ਨੂੰ ਕਿਹਾ ਗਿਆ ਅਲਫਾ ਜਨਰੇਸ਼ਨ। ਤੇ ਜਿਹੜੇ ਅਲਫਾ ਜਨਰੇਸ਼ਨ ਆ, ਇਹ ਕਹਿੰਦੇ ਹੁਣ ਇਹ ਪੂਰੀ ਤਰ੍ਹਾਂ ਡਿਜੀਟਲ ਨੇ, ਏ ਆਈ ਯੁੱਗ ਦੇ ਬੱਚੇ ਨੇ ਤੇ ਆਪਣਾ ਟੈਕਨੋਲੋਜੀ ਨਾਲ ਪੂਰਾ ਲੈਸ ਨੇ। ਇਹਨਾਂ ਨੂੰ ਤਾਂ ਕਰਕੇ ਅਲਫਾ ਕਿਹਾ ਗਿਆ ਆ। ਅੱਗੇ ਜਿਹੜੀ ਜਨਰੇਸ਼ਨ ਆਊਗੀ ਹੁਣ ਛੱਬੀ ਦੀ, ਉਹ ਦੇਖੋ ਵੀ ਕਿਹੋ ਜਿਹੀ ਆਉਂਦੀ ਆ। ਬਾਕੀ ਵੀਡੀਓ ਤੇ ਬਹੁਤ ਜ਼ੋਰ ਲੱਗਿਆ ਮੇਰਾ, ਬਹੁਤ ਵਾਰ ਵੀਡੀਓ ਬਣਾਈ ਆ, ਤਾਂ ਕਰਕੇ ਹੁਣ ਹੁਣ ਜਾ ਕੇ ਵੀਡੀਓ ਪੂਰੀ ਤਿਆਰ ਹੋਈ ਸੀ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਆ ਵੀ ਤੁਹਾਡੀ ਕਿਹੜੀ ਜਨਰੇਸ਼ਨ ਬਣਦੀ ਆ, ਸਾਇਲੈਂਟ ਬਣਦੀ ਆ, ਬੇਬੀ ਬੂਮਰਸ ਬਣਦੀ ਆ, ਵਾਈ ਐਕਸ ਬਣਦੀ ਆ, ਵਾਈ ਬਣਦੀ ਆ, ਜ਼ੈਡ ਬਣਦੀ ਆ ਜਾਂ ਅਲਫਾ ਆ। ਕਿਰਪਾ ਕਰਕੇ ਵੀਰ ਬਣ ਕੇ ਜਾਂ ਭੈਣ, ਕੋਈ ਵੀ ਵੀਡੀਓ ਦੇਖ ਰਿਹਾ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਡੀ ਕਿਹੜੀ ਜਨਰੇਸ਼ਨ ਬਣਦੀ ਆ। ਮੇਰੀ ਜਨਰੇਸ਼ਨ ਆ ਜਿਹੜੀ, ਉਹ ਮੈਂ ਤੁਹਾਨੂੰ ਕਮੈਂਟ ਵਿੱਚ ਜ਼ਰੂਰ ਦੱਸੂੰਗਾ। ਧੰਨਵਾਦ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।